ਸਿੱਖ ਧਰਮ ਦੇ ਸੰਸਥਾਪਕ ਅਤੇ ਪਹਿਲੇ ਗੁਰੂ ਸਾਹਿਬ Sri Guru Nanak Dev Ji ਦਾ ਜਨਮ ਚੌਦਾਂ ਸੌ ਉਣਹੱਤਰ 'ਚ ਭਾਰਤੀ ਉਪ ਮਹਾਂਦੀਪ ਦੇ ਪੰਜਾਬ ਖੇਤਰ 'ਚ ਸਥਿਤ ਪਿੰਡ ਤਲਵੰਡੀ 'ਚ ਹੋਇਆ। ਇਹ ਪਿੰਡ, ਜਿਸ ਨੂੰ ਹੁਣ ਨਨਕਾਣਾ ਸਾਹਿਬ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਮੌਜੂਦਾ ਪਾਕਿਸਤਾਨ 'ਚ ਲਾਹੌਰ ਸ਼ਹਿਰ ਦੇ ਨੇੜੇ ਸਥਿਤ ਹੈ। ਦੁਨੀਆ ਭਰ ਦੇ ਸਿੱਖ ਕੱਤਕ ਜਾਣੀ ਕਿ ਅਕਤੂਬਰ ਅਤੇ ਨਵੰਬਰ ਦੇ ਜਾਣੀ ਕਿ ਅਕਤੂਬਰ ਅਤੇ ਨਵੰਬਰ ਦੀ ਪੂਰਨਮਾਸ਼ੀ ਵਾਲੇ ਦਿਨ Guru Nanak Dev Ji ਦੇ ਜਨਮ ਦੇ ਸ਼ੁਭ ਮੌਕੇ ਨੂੰ ਮਨਾਉਂਦੇ ਨੇ, ਜੋ ਕਿ ਹਰ ਸਾਲ ਇੱਕ ਵੱਖਰੀ ਤਰੀਕ ਨੂੰ ਆਉਂਦਾ ਹੈ। Guru Nanak Dev Ji ਦੇ ਪਿਤਾ ਮਹਿਤਾ ਕਾਲੂ ਜੀ ਇੱਕ ਪਿੰਡ 'ਚ ਲੇਖਾਕਾਰ ਸਨ। ਉਹਨਾਂ ਦੀ ਮਾਤਾ ਮਾਤਾ ਤ੍ਰਿਪਤਾ ਜੀ ਨੂੰ ਇੱਕ ਸਧਾਰਨ ਅਤੇ ਬਹੁਤ ਧਾਰਮਿਕ ਔਰਤ ਦੱਸਿਆ ਗਿਆ ਸੀ। ਉਹਨਾਂ ਦੀ ਇੱਕ ਵੱਡੀ ਭੈਣ ਸੀ, ਜਿਨ੍ਹਾਂ ਦਾ ਨਾਮ ਬੇਬੇ ਨਾਨਕੀ ਸੀ, ਜੋ ਆਪਣੇ ਛੋਟੇ ਭਰਾ ਨੂੰ ਪਾਲਦੀ ਸੀ। ਛੋਟੀ ਉਮਰ ਤੋਂ ਹੀ ਇਹ ਸਪਸ਼ਟ ਸੀ ਕਿ Guru Nanak Dev Ji ਇੱਕ ਅਸਧਾਰਨ ਬੱਚੇ ਨੇ, ਜੋ ਆਪਣੀ ਬ੍ਰਹਮ ਕਿਰਪਾ ਨਾਲ ਵੱਖਰੇ ਨੇ, ਡੂੰਘੇ ਚਿੰਤਨਸ਼ੀਲ ਮਨ ਅਤੇ ਤਰਕਸ਼ੀਲ ਸੋਚ ਨਾਲ ਭਰਪੂਰ ਨੇ। ਨੌਜਵਾਨ ਨਾਨਕ ਜੀ ਅਕਸਰ ਆਪਣੇ ਬਜ਼ੁਰਗ ਅਤੇ ਅਧਿਆਪਕਾਂ ਨੂੰ ਆਪਣੇ ਗਿਆਨ ਦੀ ਉੱਚਤਾ ਨਾਲ ਹੈਰਾਨ ਕਰ ਦਿੰਦੇ। ਖਾਸ ਕਰਕੇ ਬ੍ਰਹਮ ਮਾਮਲਿਆਂ ਤੇ ਵੱਡੇ ਹੁੰਦੇ ਹੋਏ ਉਹਨਾਂ ਰਵਾਇਤੀ ਧਾਰਮਿਕ ਰਸਮਾਂ 'ਚ ਹਿੱਸਾ ਲੈਣ ਤੋਂ ਇਨਕਾਰ ਕਰ ਦਿੱਤਾ ਅਤੇ ਅਕਸਰ ਜਾਤ ਪਾਤ, ਮੂਰਤੀ ਪੂਜਾ ਅਤੇ ਦੇਵਤਿਆਂ ਦੀ ਪੂਜਾ ਵਰਗੇ ਕਈ ਪ੍ਰਚਲਿਤ ਸਮਾਜਿਕ ਅਭਿਆਸਾਂ ਦੇ ਵਿਰੁੱਧ ਬੋਲਿਆ। ਸੋਲਾਂ ਸਾਲ ਦੀ ਉਮਰ ਤੱਕ ਸਾਹਿਬ Sri Guru Nanak Dev Ji ਨੇ ਸੰਸਕ੍ਰਿਤ, ਫਾਰਸੀ ਅਤੇ ਹਿੰਦੀ ਸਮੇਤ ਕਈ ਧਾਰਮਿਕ ਗ੍ਰੰਥਾਂ ਅਤੇ ਭਾਸ਼ਾਵਾਂ 'ਚ ਮੁਹਾਰਤ ਹਾਸਲ ਕਰ ਲਈ ਅਤੇ ਉਹ ਲਿਖ ਰਹੇ ਸਨ, ਜਿਨ੍ਹਾਂ ਨੂੰ ਬਹੁਤ ਸਾਰੇ ਲੋਕ ਬ੍ਰਹਮ ਪ੍ਰੇਰਿਤ ਰਚਨਾਵਾਂ ਮੰਨਦੇ ਸਨ। ਚੌਦਾਂ ਸੌ ਸਤਾਸੀ 'ਚ Guru Nanak Dev Ji ਦਾ ਵਿਆਹ ਮਾਤਾ ਸੁਲੱਖਣੀ ਜੀ ਨਾਲ ਹੋਇਆ ਅਤੇ ਉਹਨਾਂ ਦੇ ਦੋ ਪੁੱਤਰ ਸ਼੍ਰੀ ਚੰਦ ਅਤੇ ਲਖਮੀ ਦਾਸ ਸਨ। ਪਰਿਵਾਰ Guru Nanak Dev Ji ਦੇ ਇੱਕ ਮੁਸਲਿਮ ਬਚਪਨ ਦੇ ਦੋਸਤ ਭਾਈ ਮਰਦਾਨਾ ਜੀ ਨਾਲ ਫਿਰ ਸੁਲਤਾਨਪੁਰ ਲੋਧੀ ਸ਼ਹਿਰ ਚਲੇ ਗਏ, ਜਿੱਥੇ Guru Nanak Dev Ji ਨੇ ਸਥਾਨਕ ਮੋਦੀਖਾਨੇ ਦੇ ਇੰਚਾਰਜ ਜਾਂ ਕਹਿ ਲਈਏ ਕਿ ਲੇਖਾਕਾਰ ਦੀ ਨੌਕਰੀ ਕੀਤੀ। ਇੱਥੇ Guru Nanak Dev Ji ਦਿਨ ਵੇਲੇ ਕੰਮ ਕਰਦੇ ਸਨ ਸਵੇਰੇ ਸਵੇਰੇ ਅਤੇ ਦੇਰ ਰਾਤ ਨੂੰ ਉਹ ਰਬਾਬ ਤੇ ਮਰਦਾਨਾ ਜੀ ਦੇ ਨਾਲ ਧਿਆਨ ਲਗਾਉਂਦੇ ਅਤੇ ਭਜਨ ਗਾਉਂਦੇ। ਉਹਨਾਂ ਨੂੰ ਇੱਕ ਦਿਨ ਸਵੇਰ ਨੂੰ ਨਦੀ 'ਚ ਇਸ਼ਨਾਨ ਕਰਦੇ ਸਮੇਂ Guru Nanak Dev Ji ਨੇ ਪ੍ਰਮਾਤਮਾ ਦਾ ਮਨੁੱਖਤਾ ਦੀ ਸੇਵਾ ਲਈ ਆਪਣੇ ਆਪ ਨੂੰ ਪੂਰੀ ਤਰ੍ਹਾਂ ਸਮਰਪਿਤ ਕਰਨ ਦਾ ਸੱਦਾ ਸੁਣਿਆ। ਉਸ ਸਮੇਂ ਉਹਨਾਂ ਨੇ ਜੋ ਪਹਿਲਾ ਵਾਕ ਬੋਲਿਆ, ਕੋਈ ਹਿੰਦੂ ਨਹੀਂ, ਕੋਈ ਮੁਸਲਮਾਨ ਨਹੀਂ, ਯਾਨੀ ਕਿ ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ। ਇਹ ਦੱਸਦੇ ਹੋਏ ਕਿ ਉਹਨਾਂ ਨੂੰ ਪ੍ਰਮਾਤਮਾ ਦੇ ਦਰਬਾਰ 'ਚ ਲਿਜਾਇਆ ਗਿਆ ਸੀ ਅਤੇ ਇੱਕ ਬ੍ਰਹਮ ਮਿਸ਼ਨ ਦਿੱਤਾ ਗਿਆ ਸੀ। Guru Nanak Dev Ji ਨੇ ਫਿਰ ਆਪਣੇ ਜੀਵਨ ਦਾ ਅਗਲਾ ਪੜਾਅ ਸ਼ੁਰੂ ਕੀਤਾ। ਆਪਣੇ ਵਿਲੱਖਣ ਸਿਧਾਂਤਾਂ ਦਾ ਪ੍ਰਚਾਰ ਪੂਰੀ ਦੁਨੀਆ 'ਚ ਕਰਨ ਲਈ ਅਗਲੇ ਤੀਹ ਦਿਨਾਂ ਲਈ ਭਾਈ ਮਰਦਾਨਾ ਜੀ ਦੇ ਨਾਲ Guru Nanak Dev Ji ਨੇ ਭਾਰਤ, ਦੱਖਣੀ ਏਸ਼ੀਆ, ਤਿੱਬਤ ਅਤੇ ਅਰਬ 'ਚ ਲਗਭਗ ਤੀਹ ਹਜ਼ਾਰ ਕਿਲੋਮੀਟਰ ਦੀ ਦੂਰੀ ਤੇ ਚਾਰ ਵੱਡੀਆਂ ਵੱਡੀਆਂ ਅਧਿਆਤਮਕ ਯਾਤਰਾਵਾਂ ਕੀਤੀਆਂ।
ਇਹਨਾਂ ਯਾਤਰਾਵਾਂ 'ਚ ਉਹਨਾਂ ਨੇ ਪਰਮਾਤਮਾ ਦੇ ਨਵੇਂ ਸੰਕਲਪ ਦਾ ਪ੍ਰਚਾਰ ਕੀਤਾ। ਸਰਬੋਤਮ, ਸ਼ਕਤੀਮਾਨ ਅਤੇ ਸੱਚਾ ਨਿਰੰਕਾਰ, ਨਿਡਰ, ਨਫ਼ਰਤ ਰਹਿਤ, ਇਕਲੌਤਾ, ਸਵੈ ਮੌਜੂਦ, ਸਾਰੀਆਂ ਚੀਜ਼ਾਂ ਦਾ ਅਗਾਧ ਅਤੇ ਸੰਜੀਵੀ ਸਿਰਜਣਹਾਰ ਅਤੇ ਅਨਾਦਿ ਅਤੇ ਪੂਰਨ ਸੱਚ ਵਜੋਂ ਕੀਤਾ। ਗੁਰੂ ਜੀ ਨੇ ਲੋਕਾਂ ਨੂੰ ਸਿਖਾਇਆ ਕਿ ਇੱਕ ਪਰਮਾਤਮਾ ਆਪਣੀ ਹਰੇਕ ਰਚਨਾ 'ਚ ਵਸਦਾ ਏ ਅਤੇ ਸਾਰੇ ਮਨੁੱਖ ਬਿਨਾਂ ਕਿਸੇ ਰਸਮ ਜਾਂ ਪੁਜਾਰੀਆਂ ਦੀ ਲੋੜ ਦੇ ਪਰਮਾਤਮਾ ਤੱਕ ਸਿੱਧੀ ਪਹੁੰਚ ਪ੍ਰਾਪਤ ਕਰ ਸਕਦੇ ਨੇ। ਸਮਾਨਤਾ ਅਤੇ ਭਾਈਚਾਰਕ ਪਿਆਰ ਤੇ ਆਧਾਰਿਤ ਇੱਕ ਵਿਲੱਖਣ ਅਧਿਆਤਮਿਕ, ਸਮਾਜਿਕ ਅਤੇ ਰਾਜਨੀਤਿਕ ਸਥਾਨ ਸਥਾਪਿਤ ਕਰਦੇ ਹੋਏ Guru Nanak Dev Ji ਨੇ ਹਿੰਦੂ ਜਾਤ ਪ੍ਰਣਾਲੀ ਦੇ ਗੜ੍ਹ ਤੇ ਹਮਲਾ ਕੀਤਾ ਅਤੇ ਮੁਗਲ ਸ਼ਾਸਕਾਂ ਦੇ ਧਰਮਤੰਤਰ ਦੀ ਨਿੰਦਾ ਕੀਤੀ। ਉਹਨਾਂ ਨੇ ਹੰਕਾਰ, ਝੂਠ ਅਤੇ ਪਖੰਡ ਦੇ ਖਤਰਿਆਂ ਦਾ ਵਰਣਨ ਕੀਤਾ ਅਤੇ ਲੋਕਾਂ ਨੂੰ ਨਾਮ ਜਪਣ ਰਾਹੀਂ ਅਤੇ ਪੂਜਾ 'ਚ ਸ਼ਾਮਲ ਹੋਣ ਦਾ ਸੱਦਾ ਦਿੱਤਾ। ਉਹਨਾਂ ਨੇ ਤਿਆਗ ਦੇ ਮਾਰਗ ਨੂੰ ਰੱਦ ਕਰ ਦਿੱਤਾ, ਇਮਾਨਦਾਰ ਆਚਰਣ, ਨਿਸਵਾਰਥ ਸੇਵਾ ਅਤੇ ਪਰਮਾਤਮਾ ਦੇ ਨਾਮ ਦੀ ਨਿਰੰਤਰ ਸ਼ਰਧਾ ਅਤੇ ਯਾਦ ਤੇ ਆਧਾਰਿਤ ਗ੍ਰਹਿਸਥੀ ਜੀਵਨ ਤੇ ਜ਼ੋਰ ਦਿੱਤਾ। Guru Nanak Dev Ji ਨੇ ਸਾਰੀ ਮਨੁੱਖਤਾ ਦੀ ਸਮਾਨਤਾ ਨੂੰ ਉਤਸ਼ਾਹਿਤ ਕੀਤਾ ਅਤੇ ਦੱਬੇ ਕੁਚਲੇ ਅਤੇ ਗਰੀਬਾਂ ਦੇ ਕਾਰਨਾਂ ਨੂੰ ਬਰਕਰਾਰ ਰੱਖਿਆ। ਔਰਤਾਂ ਦੀ ਸਮਾਨਤਾ ਤੇ ਜ਼ੋਰ ਦਿੱਤਾ। ਆਪਣੇ ਜੀਵਨ ਦੇ ਆਖਰੀ ਸਾਲਾਂ 'ਚ ਗੁਰੂ ਨੇ ਪੰਜਾਬ 'ਚ ਰਾਵੀ ਨਦੀ ਦੇ ਕੰਢੇ ਤੇ ਕਰਤਾਰਪੁਰ ਸਾਹਿਬ ਦੀ ਸਥਾਪਨਾ ਕੀਤੀ ਅਤੇ ਉੱਥੇ ਵਸ ਗਏ। ਇੱਥੇ ਉਹਨਾਂ ਨੇ ਕਿਸਾਨ ਦਾ ਚੋਲਾ ਪਹਿਨਿਆ ਅਤੇ ਜ਼ਮੀਨ ਦੀ ਖੇਤੀ ਕਰਕੇ ਇਮਾਨਦਾਰੀ ਨਾਲ ਰੋਜ਼ੀ ਰੋਟੀ ਕਮਾਈ। ਗੁਰੂ ਜੀ ਨੂੰ ਸੁਣਨ ਲਈ ਨੇੜੇ ਦੂਰ ਤੋਂ ਸ਼ਰਧਾਲੂ ਆਉਂਦੇ। ਉਹਨਾਂ ਨੇ ਕਰਤਾਰਪੁਰ ਸਾਹਿਬ ਵਿਖੇ ਲੰਗਰ ਦੀ ਸ਼ੁਰੂਆਤ ਕੀਤੀ, ਜਿਸ ਨਾਲ ਸਾਰੇ ਲੋਕਾਂ ਦੀ ਸਮਾਜਿਕ ਅਤੇ ਆਰਥਿਕ ਸਥਿਤੀ ਦੀ ਪਰਵਾਹ ਕੀਤੇ ਬਿਨਾਂ ਬੁਨਿਆਦੀ ਸਮਾਨਤਾ ਸਥਾਪਿਤ ਕੀਤੀ। ਪੰਦਰਾਂ ਸੌ ਉਨਤਾਲੀ 'ਚ ਇਹ ਜਾਣਦੇ ਹੋਏ ਕਿ ਅੰਤ ਨੇੜੇ ਆ ਰਿਹਾ ਹੈ, ਗੁਰੂ ਜੀ ਨੇ ਆਪਣੇ ਦੋ ਪੁੱਤਰਾਂ ਅਤੇ ਕੁਝ ਪੈਰੋਕਾਰਾਂ ਨੂੰ ਸਾਲਾਂ ਦੌਰਾਨ ਪਰਖਣ ਤੋਂ ਬਾਅਦ ਭਾਈ ਲਹਿਣਾ ਜੀ, ਜਾਣੀ ਕਿ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਦੂਜੇ ਗੁਰੂ ਵਜੋਂ ਸਥਾਪਿਤ ਕੀਤਾ ਅਤੇ ਕੁਝ ਦਿਨਾਂ ਬਾਅਦ ਸੱਚਖੰਡ ਜਾ ਬਿਰਾਜੇ। Guru Nanak Dev Ji ਦੀਆਂ ਲਿਖਤਾਂ ਜਪੁਜੀ ਸਾਹਿਬ, ਆਸਾ ਦੀ ਵਾਰ, ਬਾਰਾਮਾਹ, ਸਿੱਧ ਗੋਸ਼ਟ ਅਤੇ ਦੱਖਣੀ ਓੰਕਾਰ ਸਮੇਤ ਨੌ ਸੌ ਚੁਹੱਤਰ ਅਧਿਆਤਮਿਕ ਭਜਨਾਂ ਦੇ ਰੂਪ 'ਚ ਪੰਜਵੇਂ ਗੁਰੂ ਅਰਜਨ ਦੇਵ ਜੀ ਦੁਆਰਾ ਗੁਰੂ ਗ੍ਰੰਥ ਸਾਹਿਬ 'ਚ ਸ਼ਾਮਲ ਕੀਤੀਆਂ ਗਈਆਂ ਨੇ। Guru Nanak Dev Ji ਤੋਂ ਬਾਅਦ ਸਾਰੇ ਸਿੱਖ ਆਗੂਆਂ ਨੇ ਆਪਣੀਆਂ ਪਵਿੱਤਰ ਲਿਖਤਾਂ ਲਿਖਦੇ ਹੋਏ ਆਪਣੇ ਆਪ ਨੂੰ Guru Nanak Dev Ji ਦੀ ਅਗਲੀ ਪਛਾਣ ਰੱਖਿਆ ਅਤੇ ਇਸ ਤਰ੍ਹਾਂ ਸਿੱਖ ਮੰਨਦੇ ਨੇ ਕਿ ਸਾਰੇ ਗੁਰੂਆਂ ਕੋਲ ਇੱਕੋ ਬ੍ਰਹਮ ਸੀ। ਇਸ ਨੇ Guru Nanak Dev Ji ਦੁਆਰਾ ਪ੍ਰਚਾਰੇ ਗਏ ਸਿਧਾਂਤਾਂ ਨੂੰ ਹੋਰ ਵੀ ਰੋਸ਼ਨ ਕੀਤਾ ਅਤੇ ਮਜ਼ਬੂਤ ਕੀਤਾ। ਵੱਖ-ਵੱਖ ਧਰਮਾਂ ਤੇ ਪਰੰਪਰਾਵਾਂ ਦੇ ਲੋਕਾਂ 'ਚ Guru Nanak Dev Ji ਨੂੰ ਸਤਿਗੁਰੂ ਨਾਨਕ, ਜਗਤ ਗੁਰੂ ਨਾਨਕ, ਬਾਬਾ ਨਾਨਕ, ਨਾਨਕ ਸ਼ਾਹ ਫਕੀਰ, ਭਗਤ ਨਾਨਕ, ਨਾਨਕ ਕਲੰਦਰ ਅਤੇ ਹੋਰ ਵੀ ਵੱਖ-ਵੱਖ ਨਾਮਾਂ ਦੇ ਅਤੇ ਵੱਖ-ਵੱਖ ਰੂਪਾਂ 'ਚ ਸਤਿਕਾਰਿਆ ਜਾਂਦਾ ਹੈ।
Bureau report, Chardi Kala Time T V.
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.